ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਸਤਨਾਮ ਸ੍ਰੀ waheguru ਸਾਹਿਬ ਜੀਓ। ਗੁਰਮੁਖ ਸੱਚ ਸੋ ਰੰਗ ਹੈ, ਮੂਲ ਮਜੀਠ ਨਾ ਟਲੈ ਟਲੰਦਾ। ਮਨ ਮੁਖ ਕੂੜ ਕੁਰੰਗ ਹੈ, ਫੁੱਲ ਕੁਸੁੰਬੈ ਥਿਰ ਨਾ ਰਹੰਦਾ। ਗੁਰਮੁਖ ਸੱਚ ਸੋ ਰੰਗ ਹੈ, ਮੂਲ ਮਜੀਠ ਨਾ ਟਲੈ ਟਲੰਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ, ਕਿਰਪਾ ਦੇ ਖਜ਼ਾਨੇ ਦਇਆ ਦੇ ਸਾਗਰ ਸਤਿਗੁਰੂ ਮਹਾਰਾਜ। ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੰਧਿਆ ਵੇਲੇ ਦੇ ਸੁੰਦਰ ਦੀਵਾਨ ਸਜੇ ਸਜੇ ਹੋਏ ਦੀਵਾਨਾਂ ਦੇ ਅੰਦਰ ਜੋ ਲੜੀਵਾਰ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਵਿਚਾਰ ਚੱਲ ਰਹੀ ਹੈ। ਆਓ ਗੁਰਮੁਖ ਪਿਆਰਿਓ, ਸਤਿਗੁਰੂ ਜੀ ਦੀ ਸਤਸੰਗਤ ਵਿੱਚ ਜੁੜ ਕਰਕੇ ਇਹ ਪਾਵਨ ਪਵਿੱਤਰ ਕਥਾ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ।
ਗੁਰਮੁਖ ਸੱਚ ਸੁਰੰਗ ਹੈ, ਮੂਲ ਮਜੀਠ ਨਾ ਟਲੇ ਤਲੰਗਾ ਤਲੰਦਾ।
ਮੂਲ ਮਜੀਠ ਨਾ ਟਲੈ ਟਲੰਦਾ। ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਤੀਹਵੀਂ ਵਾਰ ਦੀ ਛੇਵੀਂ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ। ਗੁਰਮੁਖਾਂ ਅੰਦਰ ਸੱਚ ਦਾ ਸ੍ਰੇਸ਼ਟ ਰੰਗ ਹੈ। ਜਿਵੇਂ ਮਜੀਠ ਦਾ ਰੰਗ ਮੂਲ ਕਹੀਏ ਮੂਲੋਂ ਉੱਕਾ ਹੀ ਚੜ੍ਹ ਜਾਵੇ ਤਾਂ ਟਾਲਿਆਂ ਹੋਇਆਂ ਟਲਦਾ ਨਹੀਂ, ਭਾਵ ਲਾਹਿਆਂ ਉਤਰਦਾ ਨਹੀਂ।
ਇਵੇਂ ਹੀ ਗੁਰਮੁਖਾਂ ਦਾ ਚਿੱਤ ਮੁੱਢ ਰੂਪ ਪਰਮੇਸ਼ਰ ਨਾਲ ਲੱਗਿਆ ਹੋਇਆ ਹੈ ਤੇ ਉਹਨਾਂ ਨੂੰ ਮਜੀਠ ਦੀ ਨਿਆਈ ਲਾਲ ਪੱਕਾ ਰੰਗ ਭਗਤੀ ਦਾ ਚੜ੍ਹਿਆ ਹੋਇਆ ਹੈ, ਜੋ ਕਦੇ ਵੀ ਉਤਾਰਿਆਂ ਉਤਰਦਾ ਨਹੀਂ।
ਮਨਮੁਖ ਕੂੜ ਕੁਰੰਗ ਹੈ, ਫੁੱਲ ਕੁਸੁੰਬੇ ਥਿਨ ਨਾ ਰਹੰਦਾ।
ਮਨਮੁਖਾਂ ਦੇ ਅੰਦਰ ਝੂਠ ਦਾ ਖੋਟਾ ਰੰਗ ਹੈ, ਜਿਵੇਂ ਕਸੁੰਬੇ ਦੇ ਫੁੱਲ ਦਾ ਰੰਗ ਸਥਿਰ ਨਹੀਂ ਰਹਿੰਦਾ, ਭਾਵ ਛੇਤੀ ਲਹਿ ਜਾਂਦਾ ਹੈ। ਇਵੇਂ ਹੀ ਮਨਮੁਖਾਂ ਦਾ ਚਿੱਤ ਵਿਸ਼ੇ ਵਿਕਾਰਾਂ ਵਿੱਚ ਲੱਗਿਆ ਹੋਇਆ ਏ, ਜੋ ਕਸੁੰਬੇ ਫੁੱਲ ਦੇ ਵਾਂਗ ਛੇਤੀ ਹੀ ਨਾਸ਼ ਹੋ ਜਾਂਦੇ ਹਨ।
ਵਾਸਲੈ ਨੱਕ ਮਰੋੜੇ ਮਨ ਨਾ ਭਵੰਦਾ।
ਥੋਮ ਕਥੂਰੀ ਵਾਸ ਲੈ, ਨੱਕ ਮਰੋੜੈ ਮਨ ਨਾ ਪਾਵੰਦਾ। ਜਿਵੇਂ ਕਸਤੂਰੀ ਦੀ ਸੁਗੰਧੀ ਲੈਣ ਵਾਲੇ ਲਸਣ ਦੀ ਵਾਸਨਾ ਲੈ ਕੇ ਲੋਕੀ ਨੱਕ ਮਰੋੜਦੇ ਨੇ, ਨੱਕ ਜਿਹਾ ਵੱਟਦੇ ਨੇ ਤੇ ਉਸ ਦੀ ਦੁਰਗੰਧੀ ਮਨ ਨੂੰ ਭਾਉਂਦੀ ਨਹੀਂ। ਇਵੇਂ ਹੀ ਮਨਮੁਖ ਥੋਮ ਦੀ ਨਿਆਈ ਹਨ, ਜਿਨ੍ਹਾਂ ਵਿੱਚੋਂ ਹੰਕਾਰ ਦੀ ਜੋ ਇਹ ਬਦਬੂ ਆਉਂਦੀ ਹੈ, ਇਸ ਕਰਕੇ ਉਹ ਗੁਰਮੁਖਾਂ ਨੂੰ ਚੰਗੇ ਨਹੀਂ ਲੱਗਦੇ ਤੇ ਗੁਰਮੁਖ ਕਸਤੂਰੀ ਦੀ ਨਿਆਈ ਹਨ, ਜਿਨ੍ਹਾਂ ਵਿੱਚੋਂ ਸਤ ਸੰਤੋਖ, ਦਇਆ, ਧਰਮ, ਵਿਚਾਰ ਆਦਿਕ ਸ਼ੁਭ ਗੁਣਾਂ ਦੀ ਤੇ ਭਗਤੀ ਦੀ ਖੁਸ਼ਬੂ ਆਉਂਦੀ ਹੈ।
ਸੱਚ ਅੱਕ ਅੰਬ ਫਲ, ਕੌੜਾ ਮਿੱਠਾ ਸਉ ਲਹੰਦਾ।
ਕੂੜ ਕਹੀਏ ਝੂਠ ਅੱਕ ਦੇ ਫਲ ਦੀ ਨਿਆਈ ਹੈ ਤੇ ਸੱਚ ਅੰਬ ਦੇ ਫਲਾਂ ਦੀ ਨਿਆਈ ਹੈ। ਜਿਵੇਂ ਅੱਕ ਦਾ ਫਲ ਕੌੜਾ ਹੁੰਦਾ ਏ, ਅੰਬ ਦਾ ਫਲ ਮਿੱਠਾ ਸਵਾਦ ਚੰਗਾ ਹੁੰਦਾ ਏ, ਹਰ ਕੋਈ ਉਹਨੂੰ ਲਹੰਦਾ ਲੈਂਦਾ ਹੈ, ਉਹਦੇ ਸਵਾਦ ਨੂੰ ਚੱਖਦਾ ਏ। ਇਵੇਂ ਹੀ ਕੂੜ ਅੱਕ ਵਾਂਗੂ ਕੌੜਾ ਅਤੇ ਸੱਚ ਅੰਬ ਅੰਬ ਦੀ ਤਰ੍ਹਾਂ ਮਿੱਠਾ ਹੈ।
ਸਾਹਾ ਸੱਚ ਚੋਰ ਕੂੜ ਹੈ, ਸਾ ਸਵੈ ਚੋਰ ਫਿਰੇ ਭਵੰਦਾ।
ਸੱਚ ਸ਼ਾਹੂਕਾਰ ਹੈ ਤੇ ਝੂਠ ਚੋਰ ਹੈ, ਤੇ ਸ਼ਾਹੂਕਾਰ ਤਾਂ ਰਾਤ ਨੂੰ ਸੌ ਜਾਂਦਾ ਹੈ ਤੇ ਚੋਰ ਰਾਤ ਨੂੰ ਚੋਰੀਆਂ ਕਰਦਾ ਭੌਂਦਾ ਫਿਰਦਾ ਹੈ।
ਸਾ ਫੜੇ ਉਠ ਚੋਰਨੋ ਤਿਸ ਨੁਕਸਾਨ ਦੀਵਾਨ ਕਰੰਦਾ।
ਜਿਵੇਂ ਫਿਰ ਸ਼ਾਹੂਕਾਰ ਉੱਠ ਕੇ ਚੋਰ ਨੂੰ ਫੜ ਲੈਂਦਾ ਹੈ ਤੇ ਉਸ ਦਾ ਜੋ ਕਚਹਿਰੀ ਵਿੱਚ ਲਿਜਾ ਕਰਕੇ ਉਹਦੇ ਤਾਈਂ ਨੁਕਸਾਨ ਕਰਦਾ ਹੈ, ਭਾਵ ਸਜ਼ਾ ਮਿਲਦੀ ਹੈ, ਸਜ਼ਾ ਦਿਵਾਉਂਦਾ ਏ। ਇਸੇ ਤਰ੍ਹਾਂ ਸੱਚ ਵਾਲਾ ਪੁਰਖ ਕੂੜੇ ਨੂੰ ਫੜ ਲੈਂਦਾ ਹੈ ਤੇ ਫਿਰ ਉਸ ਦਾ ਅਕਾਲ ਪੁਰਖ ਦੀ ਦਰਗਾਹ ਵਿੱਚ ਉਹਦੇ ਤਾਈਂ ਸਜ਼ਾ ਮਿਲਦੀ ਹੈ।
ਸੱਚ ਕੂੜ ਲੈ ਨਿਹਣ ਬਹੰਦਾ।
ਸੱਚ ਕੂੜੈ ਲੈ ਨਿਹਾਣ ਬਹੰਦਾ। ਜਿਵੇਂ ਸੱਚ ਝੂਠੇ ਨੂੰ ਲੈ ਕੇ ਕੈਦੀ ਕਰਕੇ ਕੈਦ ਵਿੱਚ ਬਿਠਾ ਕੇ ਰੱਖਦਾ ਏ, ਭਾਵ ਕੈਦ ਕਰ ਲੈਂਦਾ ਏ, ਇਵੇਂ ਹੀ ਜਿਨ੍ਹਾਂ ਗੁਰਮੁਖਾਂ ਅੰਦਰ ਸੱਚ ਹੈ ਉਹ ਕੂੜ ਸੁਭਾਅ ਦੇ ਤਾਈਂ ਬੰਨ੍ਹ ਕੇ ਬੈਠ ਜਾਂਦੇ ਹਨ, ਭਾਵ ਸਿੱਧ ਹੋ ਜਾਂਦੇ ਨੇ।
ਸੱਚ ਸੋਹੇ ਸਿਰ ਪੱਗ ਜਿਉ, ਕੋਜਾ ਕੂੜ ਕੁਥਾਏ ਕਸੋਟਾ।
ਖੋਜਾ ਕੂੜ ਕੁਥਾਏ ਕਛੋਟਾ। ਸੱਚ ਤਾਂ ਇਉਂ ਸਮਝੋ ਜਿਵੇਂ ਸਿਰ ਉੱਤੇ ਪੱਗ ਸੋਭਦੀ ਏ, ਤੇ ਝੂਠ ਕਰੂਪ ਲੰਗੋਟੇ ਵਾਂਗ ਖੋਟੀ ਥਾਂ ਤੇ ਜਾ ਕੇ ਲੱਗਦਾ ਹੈ।
ਸੱਚ ਸਤਾਣਾ ਸਰਦੂਲ, ਕੂੜ ਜਿਵੇਂ ਹੀਣੈ ਹਰ ਟੋਣੰਦਾ।
ਸੱਚ ਸਤਾਣਾ ਸਾਰਦੂਲ, ਕੂੜ ਜੀਵੈ ਹੀਨਾ ਹਰ ਨੋਟਾ। ਸੱਚ ਜੋ ਸਾ ਤਾਣਾ ਸਹਿਤ ਬਲ ਦੇ ਸਾਰਦੂਲ ਸ਼ੇਰ ਵਾਂਗੂ ਹੈ। ਇੱਕੀ ਝੋਟਿਆਂ ਜਿਤਨਾ ਬਲ ਇੱਕ ਸ਼ੇਰ ਵਿੱਚ ਹੈ, ਜਿਸ ਵਿੱਚ ਇੱਕੀ ਸ਼ੇਰਾਂ ਜਿਤਨਾ ਬਲ ਹੁੰਦਾ ਏ, ਉਹ ਕਿਹਰੀ ਸ਼ੇਰ ਹੁੰਦਾ ਏ, ਤੇ ਇੱਕੀ ਕਿਹਰੀ ਸ਼ੇਰਾਂ ਜਿਤਨਾ ਬਲ ਇੱਕ ਬੱਬਰ ਸ਼ੇਰ ਵਿੱਚ ਹੁੰਦਾ ਏ, ਤੇ ਇੱਕੀ ਬੱਬਰ ਸ਼ੇਰਾਂ ਜਿਤਨਾ ਬਲ ਇੱਕ ਸਾਰਦੂਲ ਸ਼ੇਰ ਦੇ ਅੰਦਰ ਹੁੰਦਾ ਹੈ। ਇਤਨੀਆਂ ਕਿਸਮਾਂ ਨੇ ਸ਼ੇਰਾਂ ਦੀਆਂ। ਇਸ ਪ੍ਰਕਾਰ ਬਖਸ਼ਿਸ਼ ਕਰਦੇ ਨੇ। ਸੱਚ ਸਹਿਤ ਬਲ ਦੇ ਸਾਰਦੂਲ ਸ਼ੇਰ ਵਾਂਗੂ ਏ, ਜਿਹਦੇ ਵਿੱਚ ਇੱਕੀ ਬੱਬਰ ਸ਼ੇਰਾਂ ਜਿਤਨਾ ਬਲ। ਤੇ ਕੂੜ ਕਹੀਏ ਝੂਠ ਤਾਂ ਐਵੇਂ ਹੈ ਜਿਵੇਂ ਬਲ ਤੋਂ ਹੀਣਾ ਹਰਨੋਟਾ ਹਿਰਨ ਦਾ ਬੱਚਾ ਹੈ।
ਲਾਹਾ ਸੱਚ ਵਣੰਜੀਐ, ਕੂੜ ਕੇ ਵਣਜੋ ਆਵੇ ਤੋਟਾ।
ਸੱਚ ਦੇ ਸੌਦੇ ਦਾ ਵਪਾਰ ਕਰਨ ਨਾਲ ਲਾਭ ਪ੍ਰਾਪਤ ਹੁੰਦਾ ਏ, ਝੂਠ ਦੇ ਸੌਦੇ ਦਾ ਵਪਾਰ ਕਰਨ ਨਾਲ ਘਾਟਾ ਹੀ ਆਉਂਦਾ ਏ।
ਸੱਚ ਖਰਾ ਸਾਬਾਸ ਹੈ, ਕੂੜ ਨਾ ਚਲੇ ਦਮੜਾ ਖੋਟਾ।
ਸੱਚ ਖਰੇ ਰੁਪਈਏ ਵਾਂਗੂ, ਖਰੇ ਰੁਪਈਏ ਤਰ੍ਹਾਂ ਏ, ਤੇ ਹਰ ਕੋਈ ਤਨਤਾ ਯੋਗ ਕਹਿੰਦਾ ਹੈ। ਤੇ ਕੂੜ ਝੂਠ ਇਉਂ ਹੈ ਜਿਵੇਂ ਖੋਟਾ ਰੁਪਈਆ ਬਾਜ਼ਾਰ ਵਿੱਚ ਚੱਲਦਾ ਨਹੀਂ।
ਤਾਰੇ ਲੱਖ ਅਮਾਵਸੈ ਘੋਰ ਅਨੇਰ, ਚਨਾਇਣ ਕੋ ਸੋਟਾ।
ਜਿਵੇਂ ਮੱਸਿਆ ਦੀ ਰਾਤ ਨੂੰ ਲੱਖਾਂ ਤਾਰੇ ਹੁੰਦੇ ਨੇ, ਪਰ ਘੋਰ ਹਨੇਰੇ ਕਰਕੇ ਚਾਨਣ ਪ੍ਰਕਾਸ਼ ਦਾ ਘਾਟਾ ਹੁੰਦਾ ਏ। ਇਵੇਂ ਹੀ ਕੂੜੇ ਪੁਰਖ ਲੱਖਾਂ ਦਿਖਾਵੇ ਰੂਪੀ ਚਮਕਾਰੇ ਮਾਰ ਕੇ ਦਿਸਦੇ ਹਨ, ਕਿਉਂਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੂੜ ਦਾ ਹਨੇਰਾ ਹੀ ਏ ਤੇ ਸੱਚ ਰੂਪੀ ਪ੍ਰਕਾਸ਼ ਦਾ ਬਹੁਤ ਘਾਟਾ ਹੈ।
ਸੂਰਜ ਇਕ ਚੜ੍ਹੰਦਿਆਂ, ਹੋਰ ਅੱਠ ਖੰਡ ਪਵੇ ਫਲ ਫੋਟਾ।
ਪਰ ਇੱਕ ਸੂਰਜ ਦੇ ਚੜ੍ਹਦਿਆਂ ਹੀ ਸਾਰਾ ਹਨੇਰਾ ਫਲ ਦੀ ਨਿਆਈ ਜੋ ਅੱਠ ਖੰਡ ਅੱਠ ਟੁਕੜੇ ਹੋ ਕੇ ਫੁੱਟ ਪੈਂਦਾ ਏ, ਪ੍ਰਕਾਸ਼ ਹੋ ਜਾਂਦਾ ਹੈ। ਐਵੇਂ ਹੀ ਜਦੋਂ ਸੱਚ ਰੂਪੀ ਸੂਰਜ ਚੜ੍ਹਦਾ ਹੈ ਤੇ ਕੂੜ ਅੱਠ ਟੁੱਟੇ ਹੋ ਕੇ ਫੁੱਟ ਪੈਂਦਾ ਹੈ।
ਕੂੜ ਸੱਚ ਜਿਉ ਵਟ ਖੁੜੰਦਾ।
ਕੂੜ ਸੱਚ ਜਿਉ ਵਟ ਘੜੋਟਾ।
ਝੂਠ ਤੇ ਸੱਚ ਤਾਂ ਇਉਂ ਹਨ ਜਿਵੇਂ ਘੜੇ ਤੇ ਵੱਟੇ ਦਾ ਵੈਰ ਹੁੰਦਾ ਏ, ਅਥਵਾ ਕੂੜ ਘੜੇ ਦੀ ਨਿਆਈ ਹੈ ਤੇ ਸੱਚ ਵੱਟੇ ਦੀ ਨਿਆਈ ਹੈ। ਸੱਚ ਹਮੇਸ਼ਾ ਵੱਟੇ ਦੀ ਨਿਆਈ ਹੈ, ਵੱਟੇ ਦੀ ਨਿਆਈ ਹੋ ਕਰਕੇ ਕੂੜ ਰੂਪੀ ਘੜੇ ਨੂੰ ਭੰਨਦਾ ਹੈ, ਦੁੱਖ ਦਿੰਦਾ ਏ। ਹੂੰ
ਸੋਹਣੇ ਸਾਮ ਸਮਰ ਤਖ ਜਿਉ ਕੂੜ ਸੱਚ ਵਰੇ ਤਾਰਾ।
ਬਸ ਕਰੀਏ। ਇੱਥੇ ਗੁਰੂ ਪਿਆਰਿਓ ਸਮੇਂ ਦੀ ਸਮਾਪਤੀ ਹੈ ਜੀ। ਦਾਸ ਵੱਲੋਂ ਪਾਵਨ ਪਵਿੱਤਰ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਦੀਆਂ ਬਖਸ਼ਿਸ਼ ਕੀਤੀਆਂ ਹੋਈਆਂ ਵਾਰਾਂ ਦੀ ਕਥਾ ਵਿਚਾਰ ਕਰਦਿਆਂ ਬੇਅੰਤੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਸਤਿਗੁਰੂ ਮਹਾਰਾਜ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣ। ਇੱਥੇ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਸੂਰਜ ਏਕ ਚੜੰਦਿਆ ਹੋਏ ਅੱਠ ਖੰਡ ਪਵੈ ਫਲ ਛੋਟਾ।
ਹੋਏ ਅੱਠ ਖੰਡ ਪਵੈ ਫਲ ਫੋਟਾ,
ਕੂੜ ਸੱਚ ਜਿਉ ਵਟ ਤਾ।
ਸੱਚ ਜਿਉ ਵਟ ਕੜੋਟਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ। ਹੇ ਗੋਬਿੰਦ ਹੇ ਗੋਪਾਲ,
ਹੇ ਦਿਆਲ ਲਾਲ,
ਪ੍ਰਾਨ ਨਾਥ ਅਨਾਥ ਸਖੇ।
ਦੀਨ ਦਰਦ ਨਿਵਾਰ,
ਹੇ ਸਮਰੱਥ ਅਗੰਮ ਪੂਰਨ,
ਮੋਹਿ ਮੈਂ ਆਧਾਰ,
ਅੰਧ ਕੂਪ ਮਹਾ ਭਿਆਨ।
ਨਾਨਕ ਪਾਰ ਉਤਾਰ।
ਹੇ ਅਚੁੱਤ ਹੇ ਪਾਰ ਬ੍ਰਹਮ,
ਅਵਿਨਾਸੀ ਅਗਨਾਸ,
ਹੇ ਪੂਰਨ ਹੇ ਸਰਬ ਮੈ।
ਦੁਖ ਭੰਜਨ ਗੁਣ ਤਾਸ,
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ,
ਹੇ ਗੋਬਿੰਦ ਹੇ ਗੁਣ ਨਿਧਾਨ।
ਜਾ ਕੇ ਸਦਾ ਬਵੇਕ।
ਹੇ ਅਪਰੰਪਰ ਹਰ ਹਰੇ,
ਹੈ ਭੀ ਹੋਵਨਹਾਰ,
ਹੇ ਸੰਤਹਿ ਕੈ ਸਦਾ ਸੰਗ।
ਨਿਧਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਏ,
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਪਾਏ ਪ੍ਰਭ ਸਰਨਾਗਤੀ,
ਕਿਰਪਾ ਨਿਧ ਦਇਆਲ,
ਏਕ ਅਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
waheguru ਨਾਮ ਜਹਾਜ ਹੈ,
ਚੜੇ ਸੋ ਤਰੇ ਪਾਰ,
ਜੋ ਸ਼ਰਦਾ ਕਰ ਸੇਵਦੇ।
ਪਾਰ ਉਤਾਰਨ ਹਾਰ।
waheguru ਨਾਮ ਜਹਾਜ ਹੈ,
ਚੜੇ ਸੋ ਤਰੇ ਪਾਰ,
ਜੋ ਸ਼ਰਦਾ ਕਰ ਸੇਵਦੇ।
ਪਾਰ ਉਤਾਰਨ ਹਾਰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇੰਨਾ ਠੰਡ।